ਰੁੱਖ ਛਾਂ ਦਿੰਦਾ ਵਾ, ਸੁੱਖ ਦਿੰਦਾ ਵਾ, ਜਿਹੜਾ ਵਾਤਾਵਰਨ ਆ ਉਹਨੂੰ ਸਾਫ਼ ਸੁਥਰਾ ਤੇ ਸ਼ੁੱਧ ਰੱਖਦਾ ਵਾ। ਰੁੱਖਾਂ ਦੇ ਨਾਲ ਕੁਦਰਤ ਬਣਦੀ ਆ, ਰੁੱਖਾਂ ਦੇ ਨਾਲ ਹੀ ਪ੍ਰਕਿਰਤੀ ਜਿਹੜੀ ਆ ਉਹ ਸੋਹਣੀ ਸੋਹਣੀ ਤੇ ਜੱਚਦੀ ਤੇ ਸੁਹਾਣੀ ਹੁੰਦੀ ਆ। ਇਸ ਕਰਕੇ ਰੁੱਖ ਜਿਹੜੇ ਨੇ ਮਨੁੱਖਤਾ ਦਾ ਤੇ ਰੁੱਖਾਂ ਦੀ ਬਹੁਤ ਜਿਹੜੀ ਆ ਗਾੜੀ ਗੂੜ੍ਹੀ ਸਾਂਝ ਆ। ਹਾਂਜੀ ਆ, ਜਿੰਨਾ ਲਾਉਣਾ ਜ਼ਰੂਰੀ ਆ ਨਾ, ਓਨਾ ਹੀ ਇਹਨਾਂ ਦੀ ਸਾਂਭ ਸੰਭਾਲ ਕਰਕੇ ਤੇ ਇਹਨਾਂ ਨੂੰ ਵੱਡੇ ਕਰਨਾ ਜਿਹੜਾ ਵਾ ਉਹ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਓਨੇ ਕੀ ਲਾਵਾਂਗੇ ਜਿੰਨਾ ਕਿ ਇਹਨਾਂ ਨੂੰ ਵੇਖ ਲਿਆ ਜਾਵੇ ਤੇ ਸੰਭਾਲ ਲਿਆ ਜਾਵੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹਨਾਂ ਦੇ ਨਾਲ ਜੋ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਵੱਲੋਂ ਜੋ ਕਹਿ ਸਕਦੇ ਹਾਂ ਕਿ ਹਰਿਆਲੀ ਨੂੰ ਵਧਾਉਣ ਵਾਸਤੇ ਇੱਕ ਬੂਟਿਆਂ ਦੀ ਜਿਹੜੀ ਸੇਵਾ ਇੱਥੇ ਸ਼ੁਰੂ ਕੀਤੀ ਗਈ ਆ। ਤਾਂ ਜਿੰਨੇ ਗੁਰੂ ਘਰ ਦੇ ਬਾਹਰਲੇ ਬੰਨੇ ਜੇ ਆਪਾਂ ਗੱਲ ਕਰ ਲਈਏ, ਬਾਉਂਡਰੀ ਦੀ ਗੱਲ ਕਰ ਲਈਏ, ਤਾਂ ਛਾਂਦਾਰ ਬੂਟੇ ਜਿਹੜੇ ਇੱਥੇ ਲਗਾਏ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ ਹਾਂ। ਤਾਂ ਇਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਕੱਤਰ ਸਾਹਿਬਾਨ ਪ੍ਰਤਾਪ ਸਿੰਘ ਜੀ, ਜੋ ਜੇ ਉਹਨਾਂ ਦੇ ਨਾਲ ਗੱਲ ਕਰ ਲਈਏ ਤਾਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਤਾਂ ਉਹਨਾਂ ਦੇ ਨਾਲ ਮੈਨੇਜਰ ਸਾਹਿਬ ਗੁਰਦੁਆਰਾ ਸ਼ਹੀਦਗੰਜ ਸਾਹਿਬ, ਤਾਂ ਸਾਰੇ ਇੱਥੇ ਮੌਜੂਦ ਨੇ। ਤਾਂ ਉਹਨਾਂ ਵੱਲੋਂ ਅੱਜ ਇੱਥੇ ਸੇਵਾ ਜਿਹੜੀ ਆ ਨਿਭਾਈ ਜਾ ਰਹੀ ਆ ਕਿ ਜੋ ਬੂਟੇ ਨੇ, ਕਿਉਂਕਿ ਕਿਤੇ ਨਾ ਕਿਤੇ ਹਰਿਆਲੀ ਨੂੰ ਲੈ ਕੇ ਜਿੱਥੇ ਸਰਕਾਰਾਂ ਪਹਿਲ ਕਦਮੀ ਸ਼ੁਰੂ ਕਰ ਰਹੀਆਂ ਨੇ, ਜੋ ਸੜਕਾਂ ਦੇ ਆਲੇ ਦੁਆਲੇ ਜੇਕਰ ਆਪਾਂ ਗੱਲ ਕਰ ਲਈਏ ਕਿ ਵੱਡੇ ਦਰਖਤ ਬੂਟੇ ਲਗਾ ਰਹੀਆਂ ਨੇ, ਤਾਂ ਉੱਥੇ ਹੀ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਜੋ ਸ਼੍ਰੋਮਣੀ ਕਮੇਟੀ ਵੱਲੋਂ ਵੀ ਇਹ ਸੇਵਾ ਜਿਹੜੀ ਆ ਨਿਰੰਤਰ ਜਾਰੀ ਆ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਇੱਥੇ ਜੋ ਬੂਟੇ ਲਗਾ ਕੇ ਜੋ ਸੇਵਾ ਇੱਥੇ ਨਿਭਾਈ ਜਾ ਰਹੀ ਆ। ਤਾਂ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤੁਸੀਂ ਵੇਖ ਸਕਦੇ ਹੋ ਕਿ ਮੈਨੇਜਰ ਸ਼੍ਰੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਉਹ ਵੀ ਇੱਥੇ ਮੌਜੂਦ ਨੇ। ਤਾਂ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਜੋ ਲੋੜ ਸੀਗੀ ਕਿ ਪਰਿਆਵਰਨ ਨੂੰ ਠੀਕ ਕੀਤਾ ਜਾਵੇ, ਜਿਹੜੇ ਬੂਟੇ ਨੇ ਉਹ ਲਗਾਤਾਰ ਵਧਾਏ ਜਾਣ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਜੋ ਹਰਿਆਲੀ ਘਟਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਕਿ ਪਰਿਆਵਰਨ ਦੇ ਵਿੱਚ ਵੀ ਕਾਫੀ ਜ਼ਿਆਦਾ ਬਦਲਾਅ ਜੋ ਆ ਗਿਆ। ਤਾਂ ਇਹ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਤੋਂ ਬਾਹਰ।
ਤਾਂ ਇਹ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰੋਂ ਕਿ ਬਹੁਤ ਹੀ ਨਵੇਕਲੀ ਸੇਵਾ ਜੋ ਕਰਦੇ ਦਿਖਾਈ ਦੇ ਰਹੇ ਨੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ। ਤਾਂ ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਨਾ ਪੰਜ ਬੂਟੇ ਲਾ ਲਈਏ, ਫਿਰ ਕਰਿਓ ਕਿ।
ਬਾਬਾ ਜੀ, ਕਿੰਨਾ ਕੁ ਵਧੀਆ ਉਪਰਾਲਾ ਹੈਗਾ ਅੱਜ ਬੂਟੇ ਤੁਸੀਂ ਲਗਾ ਰਹੇ ਹੋ?
ਇਹ ਬੂਟੇ ਲਾ ਰਹੇ ਆ, ਇਹ ਕਿੰਨਾ ਵਧੀਆ ਉਪਰਾਲਾ ਵਾ, ਇਹ ਤੇ ਕੋਈ ਦੱਸਣ ਦੀ ਲੋੜ ਹੀ ਨਹੀਂ ਨਾ। ਰੁੱਖ ਲਾਉਣੇ ਜਿਹੜੇ ਨੇ ਚੰਗੀ ਗੱਲ ਆ। ਹਾਂਜੀ ਆ, ਰੁੱਖ ਛਾਂ ਦਿੰਦਾ ਵਾ, ਸੁੱਖ ਦਿੰਦਾ ਵਾ, ਜਿਹੜਾ ਵਾਤਾਵਰਨ ਆ ਉਹਨੂੰ ਸਾਫ਼ ਸੁਥਰਾ ਤੇ ਸ਼ੁੱਧ ਰੱਖਦਾ ਵਾ। ਰੁੱਖ ਜਿਹੜੇ ਨੇ ਇਹ ਹਰੇ ਹੁੰਦੇ ਨੇ ਤੇ ਵੇਖਣ ਨੂੰ ਵੀ ਮਨੁੱਖ ਨੂੰ ਚੰਗੇ ਲੱਗਦੇ ਨੇ। ਰੁੱਖਾਂ ਦੇ ਨਾਲ ਕੁਦਰਤ ਬਣਦੀ ਆ, ਰੁੱਖਾਂ ਦੇ ਨਾਲ ਹੀ ਪ੍ਰਕਿਰਤੀ ਜਿਹੜੀ ਆ ਉਹ ਸੋਹਣੀ ਸੋਹਣੀ ਤੇ ਜੱਚਦੀ ਤੇ ਸੁਹਾਣੀ ਹੁੰਦੀ ਆ। ਇਸ ਕਰਕੇ ਰੁੱਖ ਜਿਹੜੇ ਨੇ ਮਨੁੱਖਤਾ ਦਾ ਤੇ ਰੁੱਖਾਂ ਦੀ ਬਹੁਤ ਜਿਹੜੀ ਆ ਗਾੜ੍ਹੀ ਗੂੜ੍ਹੀ ਸਾਂਝ ਆ। ਹਾਂਜੀ ਆ।
ਬਾਬਾ ਜੀ, ਉਹਦੇ ਨਾਲ ਨਾਲ ਜਿੰਨੇ ਵੀ ਗੁਰੂ ਘਰ ਦੇ ਬਾਹਰ ਦੀ ਬਾਉਂਡਰੀ ਜਿਹੜੀ ਹੈਗੀ ਆ, ਉਹ ਸਾਰੇ ਥਾਵਾਂ ਤੇ ਰੁੱਖ ਲਗਾਏ ਜਾ ਰਹੇ ਨੇ।
ਜਿੰਨਾ ਲੱਗੇ ਆ, ਜਿੰਨਾ ਜਿੰਨਾ ਉਦਮ ਹੁੰਦਾ ਜਾਏਗਾ ਓਨਾ ਓਨਾ ਕਰੀ ਜਾਵਾਂਗੇ। ਹਾਂਜੀ ਆ।
ਕਿਉਂਕਿ ਅਕਸਰ ਤੁਸੀਂ ਆਪਣੀ ਸੇਵਾਵਾਂ ਤੋਂ ਜਾਣੇ ਜਾਂਦੇ ਹੋ ਬਾਬਾ ਜੀ, ਕਾਫੀ ਸੇਵਾ ਤੁਸੀਂ ਨਿਭਾਉਂਦੇ ਹੋ ਰੁੱਖਾਂ ਨੂੰ ਲੈ ਕੇ, ਵੈਸੇ ਬੜਾ ਪਿਆਰ ਆ ਤੁਹਾਡਾ।
ਰੁੱਖਾਂ ਨੂੰ ਜਿੰਨਾ ਲਾਉਣਾ ਜ਼ਰੂਰੀ ਹੈ ਨਾ, ਓਨਾ ਹੀ ਇਹਨਾਂ ਦੀ ਸਾਂਭ ਸੰਭਾਲ ਕਰਕੇ ਤੇ ਇਹਨਾਂ ਨੂੰ ਵੱਡੇ ਕਰਨਾ ਜਿਹੜਾ ਵਾ ਉਹ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਓਨੇ ਕੁ ਲਾਵਾਂਗੇ ਜਿੰਨਾ ਕਿ ਇਹਨਾਂ ਨੂੰ ਵੇਖ ਲਿਆ ਜਾਵੇ ਤੇ ਸੰਭਾਲ ਲਿਆ ਜਾਵੇ। ਮਤਲਬ ਇਹ ਨਹੀਂ ਵੀ ਲਾ ਦਿੱਤੇ ਆ ਤੇ ਮੁੜ ਕੇ ਇਹਨਾਂ ਨੂੰ ਵੇਖਣਾ ਹੀ ਨਹੀਂਗਾ। ਲਾਉਣ ਨਾਲੋਂ ਦਾਸ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਕਰਨੀ ਉਹਨਾਂ ਨੂੰ ਜ਼ਿਆਦਾ ਜ਼ਰੂਰੀ ਸਮਝਦਾ ਵਾ।
ਜੀ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਸਨ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਰੁੱਖ ਲਗਾਉਣੇ ਜਿਹੜੇ ਆ ਉਸ ਨਾਲੋਂ ਜ਼ਰੂਰੀ ਹੈ ਕਿ ਰੁੱਖ ਸਾਂਭ ਲੈਣੇ ਚਾਹੀਦੇ ਆ, ਕਿਉਂਕਿ ਸਾਂਭਣੇ ਬੜੀ ਵੱਡੀ ਗੱਲ ਆ। ਜ਼ਿਆਦਾਤਰ ਜਦੋਂ ਰੁੱਖ ਲਗਾਏ ਜਾਂਦੇ ਨੇ ਤਾਂ ਰੁੱਖ ਲਗਾਉਣ ਤੋਂ ਬਾਅਦ ਸਾਂਭ ਸੰਭਾਲ ਬਹੁਤ ਹੀ ਘੱਟ ਵੇਖਣ ਨੂੰ ਮਿਲਦੀ ਆ ਇਹਨਾਂ ਰੁੱਖਾਂ ਦੀ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਕਿ ਜੋ ਵੱਖ-ਵੱਖ ਸੰਸਥਾਵਾਂ ਨੇ ਰੁੱਖ ਲਗਾ ਕੇ ਤਾਂ ਭੁੱਲ ਜਾਂਦੀਆਂ ਨੇ ਕਿ ਇੱਥੇ ਰੁੱਖ ਵੀ ਲਗਾਏ ਨੇ। ਤਾਂ ਰੁੱਖ ਲਗਾਉਣ ਤੋਂ ਬਾਅਦ ਜੋ ਸਾਂਭ ਸੰਭਾਲ ਹੈ ਉਹ ਅਹਿਮ ਗੱਲ ਹੈ ਕਿ ਸਾਂਭ ਸੰਭਾਲ ਸਭ ਤੋਂ ਜ਼ਰੂਰੀ ਚਾਹੀਦੀ ਹੈ। ਤਾਂ।